ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ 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 ਕਮਨਾਂ ਚਾਲੇ ਓ ਤੇ ਚਲ ਬਸਿਏ ਮਨਾ ਚਾਲੇ ਓਥੇ ਚੱਲ ਬਸੀਏ ਮਨਾ ਚਲ ਓਥੇ ਚੱਲ ਬਸੀਏ ਮਨਾ ਚਾਲੇ ਓ ਤੇ ਚੱਲ ਬਸੀਏ ਓ ਜਿੱਥੇ ਵਸਦਾ ਏ ਬੇ ਪਰਵਾਹ ਓ ਜਿੱਥੇ ਵਸਦਾ ਏ ਬੇ ਪਰਵਾਹ ਉਥੇ ਨਾ ਕੋਈ ਮਾਏ ਨਾ ਬਾਪ ਹੈ ਉਥੇ ਨਾ ਕੋਈ ਮਾਏ ਨਾ ਬਾਪ ਹੈ ਉਥੇ ਨਾ ਕੋਈ ਪੈਨ ਪਰਾ ਉਥੇ ਨਾ ਕੋਈ ਪੈ ਮਾਨਾ ਚਾਲੇ ਓਥੇ ਚੱਲ ਵਸੀਏ ਮਾਨਾ ਚਾਲੇ ਓਥੇ ਚੱਲ ਵਸੀਏ ਓਥੇ ਮਸਤ دیਵਾਨੇ ਚੂਮ ਦੇ ਓਥੇ ਮਸਤ دیਵਾਨੇ ਚੂਮ ਦੇ ਉਥੇ ਪ੍ਰੇਮ ਦਾ ਵਗੇ ਦਰਿਆ ਉਥੇ ਪ੍ਰੇਮ ਦਾ ਵਗੇ ਦਰਿਆ ਹਮਨਾ ਚੱਲੇ ਉਥੇ ਚੱਲ ਵਸੀਏ ਹਮਨਾ ਚੱਲੇ ਉਥੇ ਚੱਲ ਵਸੀਏ ਉਥੇ ਜੋਤ ਪ੍ਰਭੂ ਦੇ ਹੈ జగ ਦੇ ਉਥੇ ਜੋਤ ਪ੍ਰਭੂ ਦੇ ਹੈ జగ ਦੇ ਜਿਹੜੀ ਹਾਰ ਤਾਰੈ ਇਸ ਮਾਂ ਜਿਹੜੀ ਹਾਰ ਥਾਰੈ ਇਸ ਮਾਂ ਮਨਾਂ ਚੱਲੇ ਓਥੇ ਚੱਲ ਵਸੀਏ ਮਨਾਂ ਚੱਲੇ ਓਥੇ ਚੱਲ ਵਸੀਏ ਅਜਿੱਥੇ ਵਸਦਾ ਏ ਬੇਪਰਵਾਹ ਅਜਿੱਥੇ ਵਸਦਾ ਏ ਬੇਪਰਵਾਹ ਵਾਹਿਗੁਰੂ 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 ਵਾਹਿਗੁਰੂ